ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਆਸਾ ਮੁਹੱਲਾ ਪੰਜਵਾ ਨਿਮਖ ਕਾਮ ਸਵਾਦ ਕਾਰਣ ਕੋਟ ਦਿਨਸ ਦੁਖ ਪਾਵਹਿ ਕਰੀ ਮੁਹਤ ਰੰਗ ਮਾਣਹਿ ਫਿਰ ਬਹਰ ਬਹਰ ਪਛਤਾਵਹਿ ਹਾਂ ਕਰੀ ਮੁਹਤ ਰੰਗ ਮਾਣਹਿ ਇਥੇ ਵਿਸਰਾਮ ਫਿਰ ਬਹਰ ਬਹਰ ਪਛਤਾਵਹਿ ਅੰਦੇ ਚੇਤ ਹਰ ਹਰ ਰਾਯਾ ਤੇਰਾ ਸੋ ਦਿਨ ਨੇੜੈ ਆਇਆ ਰਹਾਉ ਪਲਕ ਦ੍ਰਿਸ਼ਟ ਦੇਖ ਭੂਲੋ ਆਕ ਨੀਮ ਕੋ ਤੁਮਰ ਪਲਕ ਦ੍ਰਿਸ਼ਟ ਦੇਖ ਭੂਲੋ ਇਥੇ ਵਿਸਰਾਮ ਆਕ ਨੀਮ ਕੋ ਤੁਮਰ ਜੈਸਾ ਸੰਗ ਬਿਸੀਰ ਸੋ ਹੈ ਰੇ ਤੈਸੋ ਹੀ ਇਹੋ ਪਰਿਗ੍ਰਹੋ ਬੈਰੀ ਕਾਰਨ ਪਾਪ ਕਰਤਾ ਬਸਤ ਰਹੀ ਅਮਾਨਾ ਛੋੜ ਜਾਹੇ ਤਨਹੀ ਸਿਓ ਸੰਗੀ ਸਾਜਨ ਸਿਓ ਬਹਿਰਾਨਾ ਸਗਲ ਸੰਸਾਰ ਇਹ ਬਿਦ ਵਿਆਪਿਓ ਸੋ ਉਬਰਿਓ ਜਿਸ ਗੁਰਪੂਰਾ ਕਹੋ ਨਾਨਕ ਭਾਉ ਸਾਗਰ ਤਰਿਓ ਭਏ ਪੁਨੀਤ ਸਰੀਰਾ ਆਸਾ ਮਹੱਲਾ ਪੰਜਵਾ ਦੁ ਪਦੇ ਲੂਕ ਕਮਾਨੋ ਸੋਈ ਤੂੰ ਪੇਖਿਓ ਬੂੜ ਮੁਗਦੰਬ ਕਰਾਨੀ ਆਪ ਕਮਾਨੇ ਕੋ ਲੇ ਬੰਦੀ ਫਿਰ ਪਾਛੈ ਪਛਤਾਨੀ ਪ੍ਰਭ ਮੇਰੇ ਸਭ ਵਿਦ ਆਗੈ ਜਾਨੀ ਭ੍ਰਮ ਕੇ ਮੂਸੇ ਤੂੰ ਰਾਖਸ ਪਰਦਾ ਪਛੈ ਜੀ ਕੀ ਮਾਨੀ ਰਹਾਓ ਚੇਤ ਜੇਤ ਲਾਏ ਤੇਤ ਤੇਤ ਲਾਗੇ ਕਿਆ ਕੋ ਕਰੈ ਪ੍ਰਾਨੀ ਬਖਸ ਲੈ ਹੋ ਪਾਰ ਬ੍ਰਹਮ ਸੁਆਮੀ ਨਾਨਕ ਸਾਧ ਕੁਰਬਾਨੀ ਆਸਾ ਮਹੱਲਾ ਪੰਜਵਾ ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੇ ਜਹ ਜਹ ਕਾਜ ਕਿਰਤ ਸੇਵਕ ਕੀ ਤਹ ਤਹ ਉਠ ਤਾਵੇ ਸੇਵਕ ਕੋ ਨਿਕਟੀ ਹੋਏ ਦਿਖਾਵੇ ਜੋ ਜੋ ਕਹ ठाकुर ਪਹਿ ਸੇਵਕ ਤਤਕਾਲ ਹੋਏ ਆਵੇ ਰਹਾਉ ਜਿਸ ਸੇਵਕ ਕੈ ਹੋ ਬਲਿਹਾਰੀ ਜੋ ਆਪਣੇ ਪ੍ਰਭ ਪਾਵੇ ਜਿਸ ਕੀ ਸੋਏ ਸੁਣੀ ਮਨ ਹਰਿਆ ਤਿਸ ਨਾਨਕ ਪਰਸਨ ਆਵੇ ਆਸਾ ਕਾਰ ਗਿਆਰਵਾ ਮਹੱਲਾ ਪੰਜਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਨਟੂਆ ਭੇਖ ਦਿਖਾਵੈ ਬਹੁ ਬਿਦ ਜੈਸਾ ਹੈ ਉਹ ਤੈਸਾਰੀ ਅਨਕ ਜੋਨ ਭ੍ਰਮਿਓ ਭ੍ਰਮ ਭੀਤਰ ਸੁਖ ਹੈ ਨਾਹੀ ਪਰਵੇਸਾਰੇ ਸਾਜਣ ਸੰਤ ਹਮਾਰੇ ਮੀਤਾ ਬਿਨ ਹਰ ਹਰ ਅਨੀਤਾ ਰੇ ਸਾਦ ਸੰਗ ਮਿਲ ਹਰ ਗੁਣ ਗਾਏ ਇਹੋ ਜਨਮ ਪਦਾਰਥ ਜੀਤਾ ਰੇ ਰਹਾਉ ਇਹੋ ਜਨਮ ਪਦਾਰਥ ਜੀਤਾ ਰੇ ਰੇ ਪਦ ਸਾਰੇ ਵੱਖਰੇ ਕਹਿਨੇ ਹਨ ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ ਕਹੋ ਕਵਣ ਬੇਦ ਤਰੀਏ ਰੇ ਘੂਮਨ ਘੇਰ ਅਗਾਹ ਗਖਰੀ ਘੂਮਨ ਘੇਰ ਇਹ ਸੰਬੰਧਕ ਪਾਠ ਹੈ ਘੂਮਨ ਘੇਰ ਅਗਾਹ ਗਖਰੀ ਗੁਰਬਖਦੀ ਪਾਰ ਉਤਰੀਐ ਰੇ ਗੁਰਬਖਦੀ ਪਾਰ ਉਤਰੀਐ ਰੇ ਖੋਜਤ ਖੋਜਤ ਖੋਜ ਵਿਚਾਰਿਓ ਚਾਲ ਨਾਲ ਚਲੋ ਖੋਜਤ ਖੋਜਤ ਖੋਜ ਵਿਚਾਰਿਓ ਜਿਆਦਾ ਵਿਸਰਾਮ ਤੇ ਰੁਕਣਾ ਤਤ ਨਾਨਕ ਇਹੋ ਜਾਣਾ ਰੇ ਸਿਮਰਤ ਨਾਮ ਨਿਧਾਨ ਨਿਰਮੋਲਕ ਮਨ ਮਾਨਕ ਪਤਿਆਨਾ ਰੇ ਆਸਾ ਮਹੱਲਾ ਪੰਜਵਾ ਦੋ ਪਦੇ ਗੋਰਾ ਪ੍ਰਸਾਦ ਮੇਰਾ ਮਨ ਵਸਿਆ ਜੋ ਮਾਗੋ ਸੋ ਪਾਵੋ ਰੇ ਨਾਮ ਰੰਗ ਇਹੋ ਮਨ ਤ੍ਰਿਪਤਾਨਾ ਬਹੁਰ ਨਕਤ ਹੂੰ ਧਾਵੋ ਰੇ ਹਮਰਾ ठाकुर ਸਭ ਤੇ ਉੱਚਾ ਰੈਨ ਦਿਨਸ ਤਿਸ ਗਾਵੋ ਰੇ ਰੈਨ ਦਿਨਸ ਤਿਸ ਗਾਵੋ ਰੇ ਰੈਨ ਦਿਨਸ ਤਿਸ ਗਾਵੋ ਰੇ ਕਿਨ ਮਹਿ ਥਾਪ ਉਥਾਪਨ ਹਾਰਾ ਤਿਸਤੇ ਤੁਝ ਹੈ ਡਰਾਵੋ ਰੇ ਰਹਾਉ ਜਬ ਦੇਖੋ ਪ੍ਰਭ ਆਪਣਾ Swami ਤਉ ਅਵਰਹ ਚੀਤ ਨਾ ਪਾਵੋ ਰੇ ਨਾਨਕ ਦਾਸ ਪ੍ਰਭ ਆਪ ਪਹਿਰਾਇਆ ਭ੍ਰਮ ਪਉ ਮੇਟ ਲਿਖਾਵੋ ਰੇ ਆਸਾ ਮਹੱਲਾ ਪੰਜਵਾ ਚਾਰ ਬਰਨ ਚੌਹਾ ਕੀ ਮਰਦਨਾ ਖਾਟ ਦਰਸ਼ਨ ਕਰ ਤਲੀ ਦੇ ਸੁੰਦਰ ਸੁਗਰ ਸਰੂਪ ਸਿਆਨੇ ਪੰਚ ਹੋਹੀ ਮੋਹ ਚਲੀ ਰੇ ਜੇ ਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ ਜੇ ਨ ਪੰਚ ਮਾਰ ਬਿਦਾਰ ਗੁਦਾਰੀ ਸੋ ਪੂਰਾ ਇਹ ਕਲੀ ਰੇ ਰਹਾਉ ਵੱਡੀ ਕੋਮ ਵਸ ਭਗ ਹੈ ਨਾਹੀ ਮੁਹਕਮ ਫੌਜ ਹਠਲੀ ਰੇ ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਵੱਡੀ ਕੋਮ ਵਸ ਇਥੇ ਠਮਕ ਭਗ ਹੈ ਨਾਹੀ ਇਥੇ ਵਿਸਰਾਮ ਹੈ ਮੁਹਕਮ ਨਹੀਂ ਕਹਿਣਾ ਮੁਹਕਮ ਫੌਜ ਹਠਲੀ ਪਾਠ ਉਚਾਰਨ ਕਰਨਾ ਹਾਏ ਇਥੇ ਠੱਠੇ ਦੇ ਵਿੱਚ ਡੈਸ਼ ਦੇ ਕੇ ਹਠਲੀ ਰੇ ਹਠਲੀ ਨਹੀਂ ਕਹਿਣਾ ਕਹੋ ਨਾਨਕ ਤੈਨ ਜਨ ਨਿਰਦਲਿਆ ਸਾਧ ਸੰਗਤ ਕੈ ਝੱਲੀ ਰੇ ਇਹ ਝੱਲੀ ਪਾਦ ਕਸ ਕੇ ਬੋਲਣਾ ਝੱਲੀ ਨਹੀਂ ਕਹਿਣਾ ਆਸਾ ਮਹੱਲਾ ਪੰਜਵਾ ਨੀਕੀ ਜੀਏ ਕੀ ਹਰ ਕਥਾ ਊਤਮ ਆਣ ਸਗਲ ਰਸ ਫੀਕੀ ਰੇ ਰਹਾਓ ਬਹੁ ਗੁਣ ਧੁਨ ਮੁਨ ਜਾਨ ਖਟ ਬੀਤੇ ਇਹ ਵੀ ਪਾਠ ਧਿਆਨ ਨਾਲ ਵਿਚਾਰਨ ਕਰਨਾ ਬਹੁ ਗੁਣ ਇਸ ਸੰਬੰਧਕ ਪਾਠ ਹੈ ਧੁਨ ਇੱਥੇ ਠਮਕ ਲਾ ਦਿੰਨੀ ਆ ਬਹੁ ਗੁਣ ਧੁਨ ਮੁਨ ਜਾਨ ਇਹ ਵੀ ਸੰਬੰਧਕ ਪਾਠ ਹੈ ਖਟ ਬੀਤੇ ਇੱਥੇ ਵਿਸਰਾਮ ਹੈ ਅਵਰਨ ਕਿਛ ਲਾਈਕੀ ਰੇ ਬਹੁ ਗੁਣ ਧੁਨ ਮੁਨ ਜਾਨ ਖਟ ਬੀਤੇ ਔਰਨਾ ਕੇਚ ਲਾਈ ਕੀ ਰੇ ਲਾਈ ਕੀ ਪਾਠ ਇਕੱਠਾ ਹੀ ਕਰਨਾ ਵਿਖਾਰੀ ਨਿਰਾਰੀ ਅਪਾਰੀ ਸਹਜਾਰੀ ਸਾਧ ਸੰਗ ਨਾਨਕ ਪੀ ਕੀ ਰੇ ਸਾਧ ਸੰਗ ਨਾਨਕ ਪੀ ਕੀ ਰੇ ਆਸਾ ਮਹੱਲਾ ਪੰਜਵਾਹ ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨਿਮਖ ਨਾ ਮੰਨਤੇ ਟਾਰੀ ਰੇ ਗੁਰ ਇਥੇ ਜਮਕ ਲੱਗ ਜੇਗੀ ਗੁਰ ਨਿਮਖ ਨਾ ਮਾਨਤੇ ਟਾਰੀ ਰੇ ਰਹਾਉ ਦਰਸਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ ਖਿਨ ਰਾਮ ਗੁਰ ਗਮ ਹਰ ਦਮ ਨਹਿ ਜਮ ਹਰ ਕੰਠ ਨਾਨਕ ਉਰ ਹਾਰੀ ਦੇ ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ ਜਿਆਦਾ ਵਿਸਰਾਮ ਨਹੀਂ ਉਲਕਣਾ ਸਰੇ ਕੇਨ ਰਾਮ ਗੋਗਾਮ ਹਰਦਾਮ ਨਹਿਜਾਮ ਇਥੇ ਵਿਸਰਾਮ ਹੈ ਹਰ ਕੰਠ ਨਾਨਕ ਠੀਕ ਠਮਕ ਔਰ ਹਾਰੀ ਦੇ ਉਰ ਹਾਰੀ ਇਕੱਠਾ ਪਾਠ ਨਹੀਂ ਕਰਨਾ ਵੱਖਰਾ ਪਾਠ ਕਰਨਾ ਹਰ ਨਾਨਕ ਕੰਠ ਔਰ ਹਾਰੀ ਦੇ ਆਸਾ ਮਹੱਲਾ ਪੰਜਵਾ ਨੀਕੀ ਸਾਧ ਸੰਗਾਨੀ ਰਹਾਉ ਸੰਗਾਨੀ ਟਿੱਪੀ ਲੱਗੀ ਹੋਈ ਐ ਨੀਕੀ ਸਾਦ ਸੰਗਾਨੀ ਨੀਕੀ ਸਾਦ ਸੰਗਾਨੀ ਰਹਾਉ ਪਹਿਰ ਮੂਰਤ ਪਲ ਗਾਵਤ ਗਾਵਤ ਗੋਵਿੰਦ ਗੋਵਿੰਦ ਵਖਾਨੀ ਚਾਲਤ ਬੈਸਤ ਸੋਬਤ ਹਰ ਜਸ ਮਨ ਤਨ ਚਰਨ ਖਟਾਨੀ ਹਉ ਹਉਰ ਤੂ ਠਾਕੁਰ ਗੌਰੋ ਹਾਂ ਹਾਰੋ ਖਾਰੋ ਤੂ ਠਾਕੁਰ ਗੌਰੋ ਨਾਨਕ ਸਰਨ ਪਛਾਨੀ ਵਾਹਿਗੁਰੂ ਜੀ ਕਾ ਕਾਲ ਸਾਹਿਬ ਕਰਾਈ ਵਾਹਿਗੁਰੂ ਜੀ ਕੀ ਫਤਿਹ